ਲੈ ਵੀ ਮਿੱਤਰੋ, ਮਾਰਿਓ ਨਿਗਾਹ ਕੇਰਾਂ ਪਸ਼ੂ ਕਨੀ। ਆ ਝੋਟਾ ਖੜਾ ਸਾਡੇ ਪਿੰਡ ਬਘਰੌਲ 'ਚ ਅਮਰੀਕ ਸਿੰਘ ਜੀ ਗਿੱਲ ਸਾਹਿਬ ਹੋਰਾਂ ਕੋਲੇ। ਨੀਲੀ ਰਾਵੀ ਦਾ ਝੋਟਾ ਇਹ। ਲੈ ਤੁਹਾਨੂੰ ਖੋਲ ਕੇ ਦਿਖਾਉਂਦੇ ਆ, ਹੁਣ ਅੱਗੇ ਤੋਰਾ ਫੇਰਾ ਵੀ ਕਰਾ ਕੇ ਦਿਖਾਉਂਦੇ ਆ। ਜੇ ਕਿਸੇ ਨੇ ਲੈਣਾ ਇਹ, ਇਹਨਾਂ ਦਾ ਨੰਬਰ ਅਸੀਂ ਪਾ ਦਾਂਗੇ, ਉਹਤੇ ਤੁਸੀਂ ਗੱਲਬਾਤ ਕਰਕੇ ਪਸ਼ੂ ਨੂੰ ਖਰੀਦ ਸਕਦੇ ਹੋ। ਆਹ ਦੇਖੋ ਤੋਰ।
ਮੇਲਾ ਵੀ ਦਿਖਾਵਾਂਗੇ।
ਇਹ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਮੇਲਿਆਂ ਤੇ ਇਹ ਤੁਹਾਨੂੰ ਨਜ਼ਰ ਆਊਗਾ ਸਾਡਾ ਝੋਟਾ ਜਿਹੜਾ। ਇਹਨਾਂ ਦਾ ਨੰਬਰ ਪਾ ਦਾਂਗੇ ਅਸੀਂ, ਉਹ 'ਤੇ ਤੁਸੀਂ ਗੱਲਬਾਤ ਕਰਕੇ ਮਾਲ ਮੁੱਲ ਦੀ ਸਾਰੀ ਜਾਣਕਾਰੀ ਲੈ ਸਕਦੇ ਹੋ। ਆਹ ਦੇਖੋ ਕੇਰਾਂ ਪਸ਼ੂ, ਨਿਗਾਹ ਮਾਰੋ ਇੱਕ ਵਾਰੀ ਪਸ਼ੂ ਕਨੀ। ਨੀਲੀ ਰਾਵੀ ਦਾ ਇਹ।
ਪੜਦਾ ਨਹੀਂ।